ਬੋਲਦੇ ਨਹੀਂ? ਕੁਛ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਜੋਤ, ਅਜੇ ਨਹੀਂ ਕੁਛ ਵੀ।
ਠੀਕ ਹੋ ਨਾ ਹੁਣ ਤੁਸੀਂ?
ਹਾਂ, ਠੀਕ ਆ, ਅੱਗੇ ਨਾਲੋਂ ਫਰਕ ਆ ਥੋੜ੍ਹਾ ਜਿਹਾ।
ਮੈਨੂੰ ਇਹ ਗੱਲ ਦੱਸੋ ਵੀ ਉੱਥੇ ਹੋਇਆ ਕੀ ਸੀ?
ਜੋਤ, ਮੈਂ ਰੁਪਿੰਦਰ ਦੇ ਸਹੁਰੇ ਨੂੰ ਵੇਖਿਆ ਸੀ ਉੱਥੇ, ਤੇ ਜਦੋਂ ਘਰੋਂ ਬਾਹਰ ਗਿਆ ਨਾ, ਤੇ ਮੈਂ ਸੋਚਿਆ ਵੀ ਚੱਲ ਮੈਂ ਆਪ ਜਾ ਕੇ ਨਾ ਤੇ ਵੇਖਣਾ ਘਰ ਵੀ ਕੌਣ ਕੌਣ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਲੱਗਾ।
ਜੇ ਤੁਸੀਂ ਵੇਖ ਲਿਆ ਸੀ, ਤੁਸੀਂ ਕਾਹਨੂੰ ਅੰਦਰ ਗਏ? ਤੁਹਾਨੂੰ ਪਤਾ ਤੇ ਹੈਗਾ।
ਮੈਨੂੰ ਤਾਂ ਜੋਤ ਇਹ ਸੀਗਾ ਵੀ ਘਰੇ ਹੋਣਗੇ, ਤੇ ਚੱਲ ਜੇ ਮੈਨੂੰ ਦੇਖਦੇ ਆ ਬਾਕੀ ਜੀ ਵੀ, ਤੇ ਮੈਂ ਫੋਨ ਕਰਕੇ ਪੁਲਿਸ ਨੂੰ ਵੀ ਸੱਦ ਲੂੰਗਾ ਤੇ ਦਲਜੀਤ ਨੂੰ ਵੀ ਸੱਦ ਲੂੰਗਾ।
ਤੁਸੀਂ ਇਦਾਂ ਦੇ ਕੰਮ ਕਿਉਂ ਕਰਦੇ ਹੁੰਦੇ ਜੇ, ਜਦੋਂ ਤੁਹਾਨੂੰ ਪਤਾ ਵਾ ਵੀ ਪੁਲਿਸ ਨੂੰ ਸਾਰਾ ਕੁਝ ਦੱਸਿਆ ਵਾ? ਜੇ ਉੱਥੇ ਹੋਰ ਕੋਈ ਗੱਲਬਾਤ ਤੁਹਾਡੇ ਨਾਲ ਵੱਧ ਘੱਟ ਹੋ ਜਾਂਦੀ, ਫਿਰ ਅਸੀਂ ਕਿਹਦੇ ਜੋਗੇ ਰਹਿ ਜਾਣਾ ਸੀ? ਤੁਸੀਂ ਪੁੱਠੇ ਕੰਮ ਕਿਉਂ ਕਰਦੇ ਹੁੰਦੇ ਜੇ?
ਦਲਜੀਤ ਕਿੱਥੇ ਆ?
ਉਹ ਕੁਝ ਕੁ ਦਵਾਈਆਂ ਰਹਿੰਦੀਆਂ ਸੀ ਤੁਹਾਡੀਆਂ ਲਿਆਉਣ ਵਾਲੀਆਂ, ਤੇ ਕਹਿੰਦੇ ਸੀ ਭਾਬੀ ਮੈਂ ਲਿਆਦਾ, ਮੁੜ ਕੇ ਕਿੱਥੇ ਜਾਂਦੇ ਫਿਰੋਗੇ।
ਜੋਤ, ਅੱਜ ਸਾਰੇ ਕੰਮ ਦੇ ਹੱਲ ਹੋ ਜਾਣੇ ਸੀ। ਬੜੀ ਲਾਗੇ ਹਾਂ ਮੈਂ ਉਹਨਾਂ ਦੇ, ਫੜੇ ਜਾਣੇ ਸੀ ਬੰਦੇ। ਪਤਾ ਨਹੀਂ ਏਡੀ ਵੱਡੀ ਗਲਤੀ ਕਿੱਦਾਂ ਹੋ ਗਈ ਮੇਰੇ ਕੋਲ।
ਉਹ ਭਾਜੀ, ਕੋਈ ਗਲਤੀ ਨਹੀਂ ਹੋਈ, ਠੀਕ ਹੈ ਨਾ?
ਦਲਜੀਤ।
ਉਹ ਬੈਠੇ ਰਹੋ ਤੁਸੀਂ, ਕੋਈ ਗੱਲ ਨਹੀਂ।
ਨਹੀਂ।
ਪਤਾ ਗੱਲ ਕੀ ਆ, ਇੰਨੀ ਗੱਲ ਵਧੀਆ ਹੋ ਗਈ ਹੈ, ਤੁਹਾਡਾ ਬਚਾਅ ਹੋ ਗਿਆ ਵਾ। ਕੋਈ ਗੱਲ ਨਹੀਂ, ਕਿੱਥੇ ਭੱਜ ਜਾਣਗੇ ਹੁਣ, ਪਤਾ ਤਾਂ ਲੱਗ ਹੀ ਗਿਆ ਵਾ। ਮੁੜ ਕੇ ਘਰ ਨੂੰ ਹੀ ਆਉਂਦੇ ਆ, ਕੋਈ ਨਹੀਂ ਸਾਂਭਦਾ ਹੋਣਾ ਹੁਣ।
ਯਾਰ, ਮੈਨੂੰ ਸਮਝ ਨਹੀਂ ਆਈ ਵੀ ਕੀ ਬਣਿਆ। ਹੁਣ ਪਤਾ ਨਹੀਂ ਵੀ ਬਾਕੀ ਜੀ ਘਰ ਵੀ ਹੈਗੇ ਸੀ ਕਿ ਨਹੀਂ ਹੈਗੇ ਸੀ।
ਇਹ ਕੰਮ ਕੀਤਾ ਕਿਹਨੇ, ਪਤਾ ਲੱਗਾ ਕੁਛ? ਵੇਖਿਆ ਕਿਸੇ ਨੂੰ?
ਮੈਨੂੰ ਨਹੀਂ ਹੋਸ਼ ਆਈ।
ਭਾਜੀ, ਮੈਂ ਤੇ ਕਹਿਣ ਡਈ ਆ ਵੀ ਖਹਿੜਾ ਛੱਡ ਹੀ ਦੋ ਇਹ ਕੰਮ ਦਾ। ਉਹਨਾਂ ਦੇ ਦਿਲ ਇੰਨੇ ਵੱਧ ਗਏ ਆ ਨਾ, ਉਹਨਾਂ ਪਹਿਲਾਂ ਕੁੜੀ ਤੇ ਤਰਸ ਨਹੀਂ ਕੀਤਾ ਤੇ ਹੁਣ ਇਹਨਾਂ ਨਾਲ ਆਹ ਕੰਮ ਕਰਤਾ। ਜੇ ਇਹਨਾਂ ਨੂੰ ਕੋਈ ਗੱਲਬਾਤ ਹੋ ਜਾਂਦੀ, ਫਿਰ ਅਸੀਂ ਕੀ ਕਰਨਾ ਸੀ?
ਭੈਣ ਜੀ, ਇਹ ਤੇ ਗੱਲ ਹੈਗੀ ਆ, ਪਰ ਉਹਨਾਂ ਨੂੰ ਕਿੱਦਾਂ ਛੱਡ ਦਈਏ? ਦੂਜਾ ਕਤਲ ਕਰਨ ਨੂੰ ਫਿਰਦੇ ਹੋ, ਇੰਨੇ ਵੱਧ ਗਏ ਹੋ।
ਭਾਜੀ, ਫਿਰ ਹੁਣ ਉਹਨਾਂ ਡਰ ਵੀ ਤੇ ਪਾਤਾ ਆ ਨਾ। ਤੁਸੀਂ ਆਪ ਸਿਆਣੇ ਜੇ, ਜੇ ਤੁਸੀਂ ਨਾ ਟਾਈਮ ਨਾਲ ਜਾਂਦੇ, ਕੋਈ 19-21 ਹੋ ਜਾਂਦੀ ਤੇ ਫਿਰ?
ਉਹ ਗਲਤੀ ਤੇ ਮੈਂ ਕਰ ਲਈ ਆ, ਮੈਂ ਵੀ ਜੋਬਨ ਦੇ ਨਾਲ ਹੀ ਜਾਂਦਾ, ਫੇਰ ਮਾਰ ਕੇ ਵੇਖਦੇ ਭਲਾ ਕਿੱਦਾਂ ਮਾਰਦੇ ਆ।
ਸਾਡੇ ਮਨ 'ਚ ਤੇ ਖਿਆਲ ਹੀ ਨਹੀਂ ਸੀਗਾ ਵੀ ਸਾਨੂੰ ਅੱਗੋਂ ਟੱਕਰਨੇ ਆ। ਅਸੀਂ ਤਾਂ ਸੁਭਾਵਿਕ ਹੀ ਗਏ ਹਾਂ।
ਉਹੀ ਗੱਲ ਆ ਭਾਜੀ, ਮੈਂ ਉਧਰ ਚਲ ਗਿਆ, ਤੁਸੀਂ ਉਧਰ ਚਲ ਗਏ। ਜੇ ਕਿਤੇ ਇਕੱਠੇ ਜਾਂਦੇ ਨਾ, ਨਾ ਫੜਦੇ ਤਾਂ ਗੱਲ ਕਰਦੇ ਤੁਸੀਂ।
ਪਰ ਇਹਦੇ ਨਾਲ ਨਾ ਇੱਕ ਗੱਲ ਦਾ ਪੱਕਾ ਹੋ ਗਿਆ ਵੀ ਫਿਰਨ ਲਾਗੇ ਛਾਗੇ ਡਏ ਕਿਤੇ।
ਉਹੀ ਗੱਲ ਆ ਭਾਜੀ, ਕੋਈ ਸਾਂਭਣ ਡਿਆ ਨਹੀਂ ਆ, ਹਰੇਕ ਨੂੰ ਪਤਾ ਹੁਣ ਲਾਗੇ ਛਾਗੇ ਵੀ ਕੀ ਕੰਮ ਕੀਤਾ ਇਹਨਾਂ ਨੇ।
ਉਹਨਾਂ ਦੇ ਘਰ ਕੈਮਰੇ ਵੀ ਲੱਗੇ ਆ, ਉਹ ਨਹੀਂ ਕਢਾਏ ਕਿਸੇ ਨੇ?
ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦਾ ਵੀ ਹੋ ਗਿਆ ਦਲਜੀਤ।
ਹੋਰ ਜੋਬਨ, ਕਿੱਦਾਂ?
ਹਾਂ, ਵਧੀਆ ਭਾਜੀ, ਠੀਕ ਠਾਕ। ਹੋਰ ਭਾਈ, ਠੀਕ ਠਾਕ?
ਹਾਂ ਠੀਕ, ਕੋਈ ਨਹੀਂ, ਕੋਈ ਨਹੀਂ, ਬੈਠ ਤੂੰ, ਰੈਸਟ ਕਰ। ਉਹ ਕੈਮਰਿਆਂ ਦਾ ਵੀ ਹੋ ਗਿਆ ਜੋਬਨ ਸਾਰਾ ਹੀ ਹੱਲ।
ਅੱਛਾ।
ਸਾਰਾ ਪਤਾ ਲੱਗ ਗਿਆ।
ਹਾਂਜੀ।
ਸੱਟ ਮਾਰੀ ਆ ਉਹਦੇ ਮਾਸੜ ਨੇ।
ਅੱਛਾ।
ਤੇ ਸੱਟ ਮਾਰਨ ਤੋਂ ਬਾਅਦ ਨਾ ਉਹ ਸਾਰੇ ਜਣੇ ਭੱਜੇ ਆ।
ਸਾਰੇ ਉੱਥੇ ਹੀ ਗਏ?
ਸਾਰੇ ਉੱਥੇ ਘਰੇ ਹੀ।
ਵੇਖ ਲਓ, ਘਰੇ ਹੀ ਰਹਿਣ ਦੇ ਸਾਰੇ ਜਣੇ। ਤੇ ਮੇਰੀ ਗੱਲ ਸੁਣੋ, ਪੁਲਿਸ ਨਾਲ ਗੱਲ ਹੋਈ ਕਿ ਨਹੀਂ?
ਉਹ ਹੋ ਗਈ ਗੱਲ, ਪੁਲਿਸ ਨੇ ਤੇ ਸਾਰੇ ਕੈਮਰੇ ਫੋਲੇ ਆ ਹੁਣ।
ਉਹਨਾਂ ਲੱਭੋ ਵੀ ਫਿਰ।
ਜੋਬਨ, ਹੁਣ ਨਾ ਸਾਨੂੰ ਦੌੜ ਭੱਜ ਕਰਨ ਦੀ ਕੋਈ ਲੋੜ ਨਹੀਂ। ਪੁਲਿਸ ਨੇ ਆਪ ਵੇਖ ਲਏ ਸਾਰੇ ਭੱਜਦੇ ਕੈਮਰੇ 'ਚ, ਠੀਕ ਆ? ਤੇ ਹੁਣ ਉਹਨਾਂ ਨੇ ਆਪ ਹੀ ਲੱਭ ਲੈਣੇ ਆ। ਹੁਣ ਤੂੰ ਫਿਕਰ ਨਾ ਕਰ, ਤੇ ਹੋ ਸਕਦਾ ਵਾ ਤੇਰੇ ਵੀ ਬਿਆਨ ਹੋਣ।
ਠੀਕ ਹੈ ਭਾਈ।
ਫਿਰ ਤੇ ਭਾਜੀ ਨੇ ਤੇ ਨਾ ਦੋਹਰਾ ਕੇਸ ਪੈਣਾ ਵਾ, ਇੱਕ ਕਤਲ ਕਰਨ ਦਾ, ਇੱਕ ਜਾਨਲੇਵਾ ਹਮਲਾ ਕਰਨ ਦਾ।
ਆਹੋ।
ਇਹ ਬਚਦੀ ਨਹੀਂ ਆ ਹੁਣ ਇਹ।
ਵੇਖੋ ਭਾਜੀ, ਮੈਂ ਤੇ ਕਹਿਣੀ ਆ ਜਿਹੜਾ ਵੀ ਕੰਮ ਕਰਨਾ ਨਾ ਹੁਣ ਖਿਆਲ ਨਾਲ ਕਰ ਲਿਓ। ਅੱਗੇ ਤੇ ਇਹੀ ਵੀ ਤੁਸੀਂ ਜਾਂਦੇ ਹੀ ਵੇਖ ਕੇ ਆ ਜਾਂਦੇ ਸੀ, ਕੋਈ ਗੱਲਬਾਤ ਨਹੀਂ ਸੀ ਹੁੰਦੀ। ਹੁਣ ਤੇ ਹੱਦੋਂ ਬਾਹਰ ਕੰਮ ਹੋ ਗਿਆ ਵਾ। ਜੇ ਤੇ ਪੁਲਿਸ ਆਖੇ ਲੱਗਦੀ ਹੈ ਠੀਕ ਵਾ, ਨਹੀਂ ਲੱਗਦੀ ਤੇ ਛੱਡੋ ਖਹਿੜਾ। ਮੈਂ ਤੇ ਇਹੋ ਗੱਲ ਆ।
ਮੈਂ ਵੀ ਜਦੋਂ ਉਹਨਾਂ ਘਰ ਗਿਆ ਨਾ, ਤੇ ਮੇਰੇ ਮਨ 'ਚ ਤੇ ਹੈ ਹੀ ਨਹੀਂ ਸੀ ਇਹ ਗੱਲ ਵੀ ਇਹਨਾਂ ਨੇ ਏਡਾ ਵੱਡਾ ਕੰਮ ਕਰ ਦੇਣਾ। ਮੈਂ ਤੇ ਸੁਭਾਵਿਕ ਹੀ ਜਾਣ ਡਿਆ ਵੀ ਚੱਲ ਕੋਈ ਨਹੀਂ, ਲੁਕ ਛਿਪ ਕੇ ਵੇਖਣਾ ਵਾ ਵੀ ਕੌਣ ਕੌਣ ਆ ਘਰ।
ਗਲਤੀ ਤੁਸੀਂ ਪਤਾ ਕੀ ਕਰ ਲਈ ਆ? ਜਦੋਂ ਉਹਨਾਂ ਨੂੰ ਬਾਹਰ ਆਉਂਦੇ ਵੇਖਿਆ ਸੀ ਨਾ, ਤੇ ਉਦੋਂ ਪੁਲਿਸ ਨੂੰ ਫੋਨ ਕਰਦੇ ਜਾਂ ਮੈਨੂੰ ਫੋਨ ਕਰਦੇ।
ਮੈਂ ਉਦੋਂ ਫੋਨ ਕਰ ਦੇਣਾ ਚਾਹੀਦਾ ਸੀ ਮੈਨੂੰ।
ਉਹ ਗਲਤੀ ਕਰ ਲਈ ਤੁਸੀਂ।
ਚਲੋ ਕੋਈ ਗੱਲ ਨਹੀਂ, ਜੇ ਰੱਬ ਨੇ ਇੱਥੋਂ ਤੱਕ ਲਿਆਂਦਾ ਵਾ ਨਾ, ਤੇ ਕੋਈ ਗੱਲ ਨਹੀਂ, ਹੋ ਸਕਦਾ ਕੋਈ ਟਾਹਣੀ ਨੀਵੀਂ ਹੋ ਹੀ ਜਾਵੇ।
ਜੀ, ਤੁਹਾਨੂੰ ਕੀ ਲੋੜ ਸੀ ਉੱਥੇ ਉਹ ਸਿਆਪਾ ਕਰਨ ਦੀ?
ਇੱਥੇ ਕਿੱਦਾਂ ਰਹਿਣਾ ਵਾ, ਰਾਤ ਕਿੱਦਾਂ ਕੱਟਣੀ ਆ? ਬਹਿ ਕੇ ਤੇ ਰਾਤ ਵੀ ਨਹੀਂ ਮੁੱਕਦੀ ਹੁੰਦੀ।
ਉਹ ਮੌਕੇ ਤੇ ਉੱਥੇ ਗਾਂਹ ਆ ਗਿਆ ਅੰਦਰ, ਤਾਂ ਉਹਨੇ ਤੇ ਉਸੇ ਵੇਲੇ ਆਣ ਕੇ ਤੇ ਪੰਗਾ ਪਾ ਦੇਣਾ ਸੀ ਨਾ।
ਉਹ ਕੀ ਰਾਜੀ ਨਾਮੇ ਵੱਲੋਂ ਨਹੀਂ ਆਇਆ, ਤੁਸੀਂ ਵੇਂਹਦੇ ਤੇ ਸਹੀ, ਉਹਨੂੰ ਮਿਲਦੇ ਤੇ ਸਹੀ ਇੱਕ ਵਾਰੀ।
ਸਾਰਿਆਂ ਨੂੰ ਫੜਾ ਦੇਣਾ। ਉਹ ਯਾਰ, ਉਹ ਲੁਕ ਕੇ ਵੇਖਣ ਡਿਆ ਸੀ, ਉਹਨੇ ਕੀ ਪਤਾ ਉਦੋਂ ਨਹੀਂ ਪੁਲਿਸ ਸੱਦ ਲੈਣੀ।
ਭਾਜੀ, ਹੁਣ ਸਿਆਪਾ ਜ਼ਿਆਦਾ ਪੈਣਾ ਵਾ ਜੇ ਫੜੇ ਗਏ ਤੇ।
ਉਹ ਕੁਛ ਨਹੀਂ ਹੁੰਦਾ।
ਚੱਲ ਜੋ ਠੀਕ ਲੱਗਾ ਹੁਣ ਹੋ ਗਿਆ।
ਹੋ ਕੀ ਗਿਆ ਵਾ? ਮੈਨੂੰ ਪਤਾ ਵਾ ਨਾ, ਜ਼ਿਆਦਾ ਹੀ ਫਸਣਾ ਵਾ।
ਉਹ ਭਾਜੀ, ਮੈਂ ਕਹਿੰਦਾ ਵਾਂ ਜੇ ਜ਼ਿਆਦਾ ਦਿੱਕਤ ਵਾ ਨਾ, ਅਸੀਂ ਚੱਲ ਜਾਂਦੇ ਦੋਵੇਂ ਜਣੇ।
ਭਾਜੀ, ਹੁਣ ਖਿਜਣ ਦਾ ਫਾਇਦਾ ਕੋਈ ਨਹੀਂ ਆ। ਹੁਣ ਇਦਾਂ ਕਰੋ ਵੀ ਰਾਤ ਤੇ ਕੱਟੋ, ਫਿਰ ਵੇਖ ਲਾਂਗੇ ਦਿਨ ਚੜ੍ਹਦਾ ਤੇ।
ਉਹ ਕੀਤਾ ਤੇ ਮੈਂ ਸਾਰਿਆਂ ਵਾਸਤੇ ਸੀਗਾ, ਮੈਂ ਇਕੱਲੇ ਵਾਸਤੇ ਕੀਤਾ? ਸਾਰਿਆਂ ਦਾ ਬਚਾਅ ਕੀਤਾ ਵਾ।
ਭਾਜੀ, ਬਚਾਅ ਕਾਹਦਾ ਵਾ? ਜੇ ਉਹ ਜੀ ਪਿਆ ਨਾ ਚੰਗਾ ਹੋ ਗਿਆ, ਉਹਨੇ ਸਭ ਕੁਝ ਦੱਸਣਾ ਵਾ ਵੀ ਇਹਨਾਂ ਨੇ ਮੇਰੇ ਨਾਲ ਆਹ ਕੰਮ ਕੀਤਾ ਵਾ, ਅਸੀਂ ਜ਼ਿਆਦਾ ਫਸਣਾ ਵਾ।
ਉਹ ਕੁਛ ਨਹੀਂ ਹੋਣ ਲੱਗਾ।
ਥਾਂ ਟਿਕਾਣੇ ਲਾਉਂਦੇ। ਹੋਣ ਕਿਉਂ ਨਹੀਂ ਲੱਗਾ, ਵੇਖ ਲਿਓ।
ਉਹ ਮੇਰੀ ਗੱਲ ਸੁਣ, ਉਹ ਮਰਦਾ ਨਹੀਂ ਏਡੀ ਛੇਤੀ।
ਤਾਂ ਹੀ ਤਾਂ ਮੈਂ ਕਹਿਣ ਡਈ, ਨਹੀਂ ਨਾ ਮਰਦਾ, ਉਹਨੇ ਦੱਸਣਾ ਵਾ ਵੀ ਇਹਨਾਂ ਨੇ ਮੇਰੇ ਸਿਰ 'ਚ ਕੁਛ ਮਾਰਿਆ ਸੀ, ਮੈਂ ਇਹਨਾਂ ਦੇ ਘਰ ਗਿਆ ਹਾਂ।
ਉਹ ਯਾਰ, ਉਹਨੇ ਕਿਸੇ ਨੂੰ ਵੇਖਿਆ ਉੱਥੇ?
ਗੱਲ ਰਮਨ ਠੀਕ ਕਹਿਣ ਗਲਤ ਤੇ ਨਹੀਂ ਕਹਿਣ ਡਈ।
ਮਗਰੋਂ ਉਹਦੇ ਮਾਰਤਾ ਕੁਛ ਉਹਦੇ।
ਉਹ ਕੁਛ ਨਹੀਂ ਹੋਣ ਲੱਗਾ।
ਇੱਕੋ ਹੀ ਗੱਲ ਕਰੀ ਜਾਂਦੇ ਆਂਦੇ, ਉਹਨੂੰ ਪਤਾ ਲੱਗਣ ਡਿਆ।
ਠੀਕ ਆ।
ਉਹਨੂੰ ਇੰਨਾ ਨਹੀਂ ਪਤਾ ਵੀ ਮੈਂ ਆਇਆ ਕਿਹਨਾਂ ਦੇ ਘਰ ਵਾਂ, ਜਿਨ੍ਹਾਂ ਦੇ ਘਰ ਆਇਆ ਉਹਨਾਂ ਨੇ ਮਾਰਿਆ ਵਾ ਹੋਰ।
ਭਾਜੀ, ਕੁਛ ਨਹੀਂ ਬਣਦਾ, ਘਰ ਹੀ ਆਣ ਕੇ ਪਿਆ ਨਾ ਉਹ।
ਭਾਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਕੈਮਰਿਆਂ ਨੇ ਦੱਸਣਾ ਵਾ ਵੀ ਕਿਹੜਾ ਕਿਹੜਾ ਜੀ ਘਰ ਸੀ ਤੇ ਕੌਣ ਕੌਣ ਸੀ।
ਹਾਏ ਰੱਬਾ,
ਇਹ ਤਾਂ ਸੋਚਿਆ ਹੀ ਨਹੀਂਗਾ।
ਆ ਨਹੀਂ ਨਾ ਮਰਨਾ, ਹੁਣ ਮਰਨਾ ਜੇ, ਕਰ ਲੋ ਬਚਾ ਹੁਣ ਆਪਣਾ। ਹਾਏ ਹਾਏ,
ਹੁਣ ਤੇ ਪੱਕਾ ਫਸੇ ਫਸੇ ਸੀ।
ਉਹ ਮੇਰੀ ਗੱਲ ਸੁਣੋ, ਐਵੇਂ ਨਾ ਡਰੀ ਜਾਓ, ਕਿਸੇ ਨੂੰ ਕੋਈ ਪਤਾ ਨਹੀਂ ਵੀ ਕਿੱਥੇ ਆ ਤੇ ਕਿੱਥੇ ਨਹੀਂ। ਅੱਗੇ ਅਸੀਂ 2-3 ਮਹੀਨੇ ਉੱਥੇ ਕੱਟੇ ਹੀ ਆ ਮੋਟਰਾਂ ਤੇ।
ਤੇ ਮੋਟਰਾਂ ਤੇ ਕਿੰਨਾ ਕੁ ਚਿਰ ਕੱਢਣਾ? ਗਾੜੀ ਸਿਆਲ ਆਉਣ ਡਿਆ ਵਾ, ਰੋਟੀ ਪਾਣੀ ਵੀ ਚਾਹੀਦਾ, ਮੰਜਾ ਬਿਸਤਰਾ ਵੀ ਚਾਹੀਦਾ ਵਾ।
ਉਹ ਸ਼ੁਕਰ ਕੀਤਾ ਸੀ ਵੀ ਕਿਤੇ ਘਰ ਗਏ ਆ, ਆ ਨਵਾਂ ਹੀ ਪੰਗਾ ਪਾ ਲਿਆ ਹੋਰ।
ਹਾਏ, ਹੁਣ ਕੀ ਕਰਨਾ ਜੇ?
ਕਰਨਾ ਕੁਛ ਨਹੀਂ ਆ, ਹੁਣ ਟਾਈਮ ਕੱਢਣਾ ਪੈਣਾ ਵਾ। ਸੁਣ ਗਈ ਨਾ ਗੱਲ?
ਇੱਥੇ ਕਿੱਦਾਂ ਟਾਈਮ ਕੱਢਣਾ? ਮੇਰੇ ਕੋਲ ਨਹੀਂ ਜੇ ਨਿਕਲਦਾ ਟਾਈਮ, ਮੈਂ ਚੱਲ ਜਾਣਾ ਜੇ ਕਿਸੇ ਪਾਸੇ।
ਤੁਹਾਡਾ ਇਰਾਦਾ ਵਾ ਅੰਦਰ ਜਾਣ ਦਾ, ਇਹ ਤੁਹਾਨੂੰ ਮੈਂ ਦੱਸਦਾ।
ਤੇ ਕੋਈ ਗੱਲ ਨਹੀਂ, ਇੱਕ ਦਿਨ ਜਾਣਾ ਹੀ ਪੈਣਾ ਵਾ। ਬਾਹਰ ਕਿੰਨਾ ਕੁ ਚਿਰ ਲੁਕਣਾ ਵਾ? ਲੁਕਿਆ ਖਲਾਸੀ ਨਹੀਂ ਹੋਣੀ।
ਜਦੋਂ ਏਦਾਂ ਕਰੀ ਜਾਣਾ ਤੇ ਫਿਰ ਜਾਣਾ ਹੀ ਪੈਣਾ।
ਸੋਚੋ ਕੋਈ ਹੁਣ ਖਲੋਤੇ ਜੇ।
ਕੁਛ ਨਹੀਂ ਹੋਣ ਲੱਗਾ। ਤੁਸੀਂ ਜਿਹੜਾ ਕੀਤਾ ਕੰਮ ਉਹ ਛੋਟਾ ਸੀਗਾ? ਟੈਨਸ਼ਨ ਨਹੀਂ ਲੈਣੀ ਬਹੁਤੀ।
ਜੇ ਭਾਜੀ ਇੱਕ ਕੰਮ ਹੋ ਗਿਆ ਤੇ ਸੁੱਖਣਾ ਸੁੱਖੀ ਵੀ ਦੂਜਾ ਵੀ ਕਰਨਾ ਹੀ ਕਰਨਾ ਵਾ ਫਿਰ।
ਉਹ ਕੁਛ ਨਹੀਂ ਹੋਣ ਲੱਗਾ, ਉਹ ਠੀਕ ਠਾਕ ਹੀ ਆ, ਸੱਟ ਹੀ ਲੱਗੀ ਆ। ਠੀਕ ਆ, ਇੱਧਰ ਆ ਤੂੰ ਇੱਕ ਮਿੰਟ, ਗੱਲ ਸੁਣ ਮੇਰੀ।
ਸੱਟ ਲੱਗੀ ਨਾ ਤੇ ਸੱਟ ਨੇ ਭਜਾਉਣਾ ਸਾਨੂੰ। ਆ ਵੇਖ ਲੋ ਕੰਮ, ਨਾਲੇ ਚੋਰ ਤੇ ਨਾਲੇ ਚਤਰ। ਨਾਲੇ ਤੇ ਉਹਦੇ ਸਿਰ 'ਚ ਕੁਛ ਮਾਰਤਾ ਵਾ, ਸਿਆਪਾ ਪਾਤਾ ਸਾਡੇ ਭਾ ਦਾ, ਨਾਲੇ ਬੁੜਕ ਬੁੜਕ ਕੇ ਉੱਤੋਂ ਦੀ ਗੱਲਾਂ ਕਰਦੇ ਆ।
ਉਹ ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੋ ਗਿਆ ਵਾ। ਜਿੱਦਾਂ ਹੁਣ ਉਧਰ ਨੂੰ ਗਏ ਆ ਨਾ, ਤੂੰ ਥੋੜਾ ਟਾਈਮ ਕੱਢ, ਅਸੀਂ ਇਹਨਾਂ ਨੂੰ ਛੱਡ ਕੇ ਭੱਜ ਜਾਣਾ ਵਾ। ਗੱਡੀ ਸਾਡੇ ਕੋਲ ਆ, ਫਸਦੇ ਤੇ ਫਸਣ ਜੋ ਹੁੰਦਾ ਵਾ।
ਮੈਨੂੰ ਲੱਗਣ ਡਿਆ ਜੇ ਡਰ। ਇੱਕ ਤਾਂ ਸੰਦੀਪ ਦਾ ਮੈਨੂੰ ਫਿਕਰ ਪਿਆ ਵਾ, ਉਹ ਕਿਹੜੇ ਹਾਲਾਤਾਂ 'ਚ ਹੋਊ। ਦੂਜਾ ਫਿਕਰ ਪਿਆ ਰੁਪਿੰਦਰ ਦੇ ਭਰਾ ਦਾ ਮੈਨੂੰ, ਜੇ ਉੱਥੇ ਉਹਨੂੰ ਕੁਝ ਹੋ ਗਿਆ ਤਾਂ ਕੌਣ ਵੇਖੂ? ਤੇ ਰੌਲਾ ਸਾਰੇ ਲਾਗੇ ਛਾਗੇ ਪੈ ਜਾਣਾ ਵਾ ਵੀ ਮਾਰ ਕੇ ਨਿਕਲ ਗਏ ਆ, ਦੋ ਕਤਲ ਪੈਣੇ। ਮੈਨੂੰ ਕੁਛ ਨਹੀਂ ਦਿਖਣ ਡਿਆ ਗਾੜੀ।
ਉਹ ਰਮਨ, ਤੂੰ ਗੱਲ ਸਮਝਦੀ ਨਹੀਂ ਯਾਰ, ਕਿਸੇ ਨੂੰ ਪਤਾ ਹੀ ਨਹੀਂ ਆ ਵੀ ਆਏ ਆ ਕਿ ਨਹੀਂ ਆਏ।
ਜੇ ਉਹ ਘਰ ਜਾਂਦੀ ਆ ਨਾ, ਉਹ ਘਰ ਵੱਢਣ ਖਾਣ ਨੂੰ ਪੈਂਦਾ। ਰੁਪਿੰਦਰ ਆਲੇ ਦੁਆਲੇ ਮੰਮੀ ਮੰਮੀ ਕਰਦੀ ਫਿਰਦੀ ਆ, ਪਤਾ ਨਹੀਂ ਮੈਨੂੰ ਕੁਝ ਹੋ ਜਾਣਾ ਲੱਗਦਾ।
ਤੂੰ ਆਪਣੀ ਭੈਣ ਦੇ ਮਗਰ ਲਾ ਕੇ ਨਾ ਸਾਰਾ ਕੰਮ ਕਰ ਲਿਆ, ਆਹ ਦਿਨ ਵੇਖਣੇ ਪੈਂਦੇ ਕਿ ਨਹੀਂ ਹੁਣ?
ਚੱਲ ਉਦੋਂ ਤਾਂ ਮੈਂ ਭੈਣ ਦੇ ਮਗਰ ਲੱਗੀ ਹਾਂ, ਹੁਣ ਭਾਈਆ ਹੀ ਕੋਈ ਅਕਲ ਕਰ ਲੈਂਦਾ। ਹੁਣ ਕਿਹੜਾ ਉਹਨੇ ਕੋਈ ਚੱਜ ਦਾ ਕੰਮ ਕੀਤਾ ਵਾ? ਸਾਨੂੰ ਬਣਾਉਣ ਵਿੱਚ ਨਾ ਕੋਈ ਕਸਰ ਨਹੀਂ ਇਹਨਾਂ ਦੋਵਾਂ ਜੀਆਂ ਨੇ ਛੱਡੀ।
ਮੈਨੂੰ ਤੇ ਸਮਝ ਨਹੀਂ, ਮੇਰਾ ਤਾਂ ਰੰਗ ਉੱਡ ਗਿਆ ਜਦੋਂ ਮੈਂ ਵੇਖਿਆ ਉੱਤੇ ਮੰਜੇ ਤੇ ਪਿਆ।
ਹੁਣ ਇੱਕ ਕੰਮ ਕਰੀਏ, ਇਹ ਕਿਤੇ ਰਾਤ ਨੂੰ ਸੌਣ ਸਾਣਗੇ ਨਾ, ਆਪਾਂ ਨਿਕਲ ਜਾਈਏ, ਹੋਰ ਕਿਤੇ ਜਾ ਕੇ ਰਹੀਏ। ਬੰਬੀ ਦਾ ਗੁਜ਼ਾਰਾ ਨਹੀਂ ਜੇ ਹੋਣਾ।
ਹੌਸਲਾ ਕਰ, ਜਦੋਂ ਸੌਂਦੇ ਆ ਨਾ, ਰਮਾਨ ਨਾਲ ਗੱਡੀ ਕੱਢਾਂਗੇ ਆਪਣੀ ਤੇ ਗਾਂਹ ਜਾਵਾਂਗੇ।
ਆ ਖਸਮਾਂ ਨੂੰ ਖਾਣ ਜਿੱਥੇ ਮਰਜ਼ੀ ਰਹਿਣ।
ਆ
ਜੇ ਉਹ ਅਸੀਂ ਮਾਰੀ ਸੀ ਤਾਂ ਹੁਣ ਤੇ ਇਹਨੇ ਮਾਰਿਆ ਨਾ, ਆਪੇ ਭੁਗਤਣਗੇ ਫਿਰ।
ਉਹ ਵੀ ਇਹਨੇ ਮਾਰੀ ਆ ਤੈਨੂੰ ਸਕੀਮਾਂ ਦੇ ਦੇ ਕੇ।
ਹਾਏ ਹਾਏ, ਹੁਣ ਤੇ ਅਸੀਂ ਕਿਸੇ ਨੂੰ ਘਲਾਉਣ ਜੋਗੇ ਵੀ ਨਹੀਂ ਗੇ ਵੀ ਸਾਡੇ ਕੈਮਰੇ ਹੀ ਅੰਤਰੇ ਜਿਹੜੇ ਲਾ ਕੇ ਸੁੱਟ ਸੱਟ ਦਓ, ਅੰਦਰ ਤੇ ਸਾਰੇ ਤਾਲੇ ਲਾ ਆਏ ਆ।
ਉਹ ਚੱਲ ਕੋਈ ਨਹੀਂ, ਉਹ ਵੀ ਕੋਈ ਨਾ ਕੋਈ ਸਕੀਮ ਲਾਉਨੇ ਆ, ਕੀ ਕਰਨਾ ਫਿਰ ਹੁਣ।
ਹਾਏ, ਸਕੀਮ ਤੇ ਲਾਉਣੀ ਪੈਣੀ ਆ। ਜੇ ਸਕੀਮ ਨਾ ਲਾਈ, ਮੰਨ ਲਓ ਵੀ ਅਸੀਂ ਫਸੇ ਹੀ ਫਸੇ ਆ, ਸਭ ਕੁਝ ਉਹਦੇ ਵਿੱਚ ਆ ਜਾਣਾ ਵਾ ਵੀ ਕਿੱਦਾਂ ਮਰਿਆ, ਕਿੱਦਾਂ ਧੂ ਕੇ ਲਿਆ ਕੇ ਮੰਜੇ ਤੇ ਸੁੱਟਿਆ ਵਾ, ਕਿੱਦਾਂ ਇਹਨੂੰ ਬੰਨਿਆ ਵਾ। ਫੇਰ ਵੇਖਿਓ।
ਮੈਂ ਉਹਦੀ ਦਲੇਰੀ ਵੇਖਣ ਡਿਆ ਵਾਂ ਜੋਬਨ ਦੀ, ਸਿੱਧਾ ਹੀ ਘਰ ਆ ਗਿਆ ਸਾਡੇ।
ਮੇਰੀ ਗੱਲ ਸੁਣੋ, ਉਦਾਂ ਤਾਂ ਕਿਸੇ ਨੂੰ ਪਤਾ ਸੀ ਤੇ ਕਿਸੇ ਨੂੰ ਨਹੀਂ ਪਤਾ। ਹੁਣ ਤਾਂ ਉਹ ਸਾਡੇ ਘਰ ਹੀ ਆ ਗਿਆ ਸੀਗਾ।
ਨਹੀਂ, ਉਹਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਆਏ ਆ?
ਕੀ ਪਤਾ ਮੈਨੂੰ ਕਿੱਦਾਂ ਪਤਾ ਲੱਗਾ। ਜਿਨ੍ਹਾਂ ਦੀ ਧੀ ਮਰੀ ਉਹਨਾਂ ਧਿਆਨ ਤੇ ਰੱਖਣਾ ਹੀ ਆ। ਚਲੋ ਇਹਨੂੰ ਸਮਾਨ ਨੂੰ ਤੰਤਰੇ ਨੂੰ ਰੱਖੋ ਇੱਥੇ, ਬੰਬੀ ਵਾਲਾ ਕੋਈ ਆ ਗਿਆ ਤੇ ਫੇਰ।
ਸਾਡੇ ਭਾ ਦਾ ਸਿਆਪਾ ਪਾਤਾ।
ਤੂੰ ਇੱਧਰ ਆ, ਮੇਰੀ ਗੱਲ ਸੁਣ। ਇੱਥੇ ਆ, ਮੇਰੀ ਗੱਲ ਸੁਣ ਪਹਿਲਾਂ। ਗੱਲ ਸੁਣ, ਉਦਣ ਤੂੰ ਤਾਂ ਬੜਾ ਪੱਖ ਲੈਂਦੀ ਸੀ ਇਹਦਾ, ਹੈਂ? ਕਹਿੰਦੀ ਆ ਵੀ ਤੁਸੀਂ ਸਾਰਾ ਕੁਝ ਕੀਤਾ ਵਾ, ਗੱਡੀ ਦਾ ਲਾਲਚ ਤੇ ਇਹਨੂੰ ਸੀ। ਇਹ ਸਾਰਾ ਕੁਝ ਆਪ ਕਰਨ ਡਈ। ਤੁਸੀਂ ਛੋਟਾ ਕੰਮ ਕੀਤਾ ਸੀ? ਤੁਸੀਂ ਤੇ ਹੋਸ਼ੋ ਹਵਾਸ 'ਚ ਕੀਤਾ ਸੀ। ਮੈਂ ਤੇ ਹਫੜਾ ਦਫੜੀ 'ਚ ਕੀਤਾ ਬਚਾਅ ਵਾਸਤੇ, ਮੈਂ ਉਹਨੂੰ ਮਾਰਨ ਵਾਸਤੇ ਕੀਤਾ?
ਉਹ ਮੰਨਦੀ ਆ ਤੁਹਾਡੀ ਮੈਂ ਗੱਲ ਵੀ ਤੁਸੀਂ ਹਫੜਾ ਦਫੜੀ ਵਿੱਚ ਕੀਤਾ ਆ, ਪਰ ਗੱਲ ਸੁਣੋ ਮੇਰੀ, ਵੇਖਣ ਡਿਆ ਸੀ ਤੇ ਕਿਤੇ ਉਹਨੇ ਵੀ ਤਾਂ ਬਾਹਰ ਦੱਸਣਾ ਸੀ ਨਾ। ਜੋ ਵੀ ਹੋਇਆ ਨਾ ਚੰਗਾ ਹੀ ਹੋਇਆ, ਮਾੜਾ ਨਹੀਂ ਹੋਇਆ। ਪਰ ਹੁਣ ਮੇਰੀ ਭੈਣ ਦਾ ਕਸੂਰ ਆ। ਉਹ ਤਾਂ ਮੈਨੂੰ ਫੋਨ ਕਰਕੇ ਸੱਦਦੀ ਹੁੰਦੀ ਸੀ, "ਆ ਜਾਓ ਭੈਣ ਜੀ, ਆ ਜਾਓ ਭੈਣ ਜੀ," ਤੇ ਹੁਣ ਨਹੀਂ ਦਿਸਣ ਡਿਆ। ਮੈਂ ਵੀ ਜੋ ਕੀਤਾ ਇਹਦੇ ਵਾਸਤੇ ਕੀਤਾ।
ਉਹ ਸਾਰਾ ਭਾਂਡਾ ਤੇਰੇ ਸਿਰ ਭੰਨਣ ਡਈ ਹੁਣ।
ਹੁਣ ਆਪਣਾ ਜਿਹੜਾ ਨਾਂ ਹੈ ਉਹ ਤਾਂ ਲਵਾਉਣ ਹੀ ਡਈ, ਜੋ ਕੀਤਾ ਮਾਸੀ ਨੇ ਕੀਤਾ, ਮਾਸੀ ਨੇ ਕੀਤਾ।
ਤੇ ਜੇ ਮੈਂ ਹੁਣ ਕਰਤਾ ਵਾ ਤੇ ਮੈਂ ਤੁਹਾਡੇ ਬਚਾਅ ਵਾਸਤੇ ਕੀਤਾ ਵਾ, ਨਹੀਂ ਤੇ ਸਾਰੇ ਫੜੇ ਜਾਣੇ ਉੱਥੇ, ਮੌਕੇ ਤੇ ਪੁਲਿਸ ਆ ਜਾਣੀ ਸੀ।
ਉਹ ਚਲੋ ਹੁਣ ਇਹ ਬੇਹੋਸ਼ ਹੀ ਹੋਇਆ ਨਾ, ਕੋਈ ਗੱਲ ਨਹੀਂ, ਉਦਾਂ ਮੈਂ ਕਹਿੰਦੀ ਬਚ ਜੇ ਉਹ ਵੀ, ਪਰ ਜਿਹੜੇ ਕੈਮਰੇ ਕੁਮਰੇ ਨਾ ਕਿਤੇ ਵੇਲੇ ਕੁਵੇਲੇ ਜਾ ਕੇ ਨਾ ਉਹਨਾਂ ਦੇ ਵਿੱਚ ਜਿਹੜੀ ਕੱਢ ਕੇ ਡਿਲੀਟ ਡਲੂਟ ਕਰੋ ਮੈਸੇਜ।
ਆਪੇ ਹੋ ਜਾਣਾ ਉਹ ਵੀ, ਹੋ ਜਾਊਗਾ ਵੀ।
ਉਹ ਕਿਸੇ ਨੂੰ ਪਤਾ ਨਾ ਲੱਗੇ, ਮੈਂ ਤਾਂ ਕਹਿਣ ਡਈ ਆ।
ਕੁਛ ਨਹੀਂ ਹੁੰਦਾ, ਉੱਥੋਂ ਨਿਕਲ ਲੈਣ ਦੇ ਇਹਨਾਂ ਨੂੰ, ਉਹ ਵੀ ਹੋ ਜੂ ਹੱਲ। ਉਹ ਗੱਲ ਸੁਣੋ ਮੇਰੀ, ਆਣ ਕੇ ਤੇ ਉਹ ਪਿਆ ਨਾ ਘਰ, ਘਰ ਤੇ ਸਾਡੇ ਆਇਆ ਸੀ, ਹੁਣ ਕੁਛ ਨਾ ਕੁਛ ਬਚਾਅ ਤੇ ਕਰਨਾ ਸੀ।
ਭਾਵੇਂ ਉਹ ਘਰ ਆਇਆ ਸੀ ਵੇਖਣ ਵਾਸਤੇ ਵੀ ਘਰ ਕੋਈ ਹੈ ਕਿ ਨਹੀਂ ਹੈਗਾ, ਪਰ ਵਾਰ ਤਾਂ ਅਸੀਂ ਕੀਤਾ ਨਾ ਪਹਿਲੋਂ।
ਉਹ ਕੀਤਾ ਤਾਂ ਹੈਗਾ, ਉਦਾਂ ਕੋਈ ਬਚਾਅ ਹੈਗਾ ਸੀ? ਨਾਲ ਪੁਲਿਸ ਹੁੰਦੀ ਨਾ ਤੇ ਫਸੇ ਹੀ ਫਸੇ ਹਾਂ।
ਉਹ ਮੰਨਦੀ ਤੁਹਾਡੀ ਗੱਲ ਮੈਂ, ਬਚਾਅ ਤਾਂ ਨਹੀਂ ਕੋਈ ਹੈਗਾ, ਤਾਂ ਆਪਣੇ ਬਚਾਅ ਵਿੱਚ ਕਰਨਾ ਵੀ ਇਹੋ ਕੁਝ ਪੈਣਾ ਸੀ, ਪਰ ਹੁਣ ਉਹਨਾਂ ਨੂੰ ਕੌਣ ਸਮਝਾਵੇ?
ਤੂੰ ਚੁੱਪ ਕਰ, ਇਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਜਿੱਥੇ ਹੈਗੀਆਂ ਰਹਿਣ ਦੇ, ਠੀਕ ਆ? ਆਪਣਾ ਹੀਲਾ ਕੋਈ ਕਰੀਏ ਤੇ ਨਹੀਂ ਤੇ ਇਹਨਾਂ ਸਾਨੂੰ ਫਸਾਇਆ ਫਸਾਇਆ ਈ।
ਮੈਨੂੰ ਤਾਂ ਨਾ ਇਹਨਾਂ ਦੋਵਾਂ ਦੀ ਸਮਝ ਨਹੀਂ ਜੀ ਆਉਣ ਡਈ ਵੀ ਇਹ ਕੀ ਕਰਦੇ ਫਿਰਦੇ ਆ। ਕਦੀ ਤਾਂ ਸਾਡੇ ਵੱਲ ਹੋ ਜਾਂਦੇ ਆ, ਕਦੀ ਦੂਜੇ ਪਾਸੇ ਹੋ ਜਾਂਦੇ ਆ। ਇੱਕ ਕੰਮ ਕਰੀਏ ਵੀ ਆਪਣਾ ਕੋਈ ਹੱਲ ਕਰ ਲਈਏ ਹੋਰ ਕਿਸੇ ਪਾਸੇ ਜਾਣ ਜੂਣ ਦਾ। ਤੇ ਬਾਕੀ ਨਾ ਮੇਰੀ ਮੱਤ ਤੇ ਪੜਦਾ ਪਿਆ ਸੀ, ਜਿਹੜੀਆਂ ਮੈਂ ਇਹਨਾਂ ਦੀਆਂ ਗੱਲਾਂ ਵਿੱਚ ਮੈਂ ਵੀ ਆਉਂਦੀ ਰਹੀ। ਉਦੋਂ ਤੇ ਫੋਨ ਕਰਦੀ ਚੁੱਕ ਕੇ, "ਭੈਣ ਜੀ ਆ ਜਾ, ਭੈਣ ਜੀ ਆ ਜਾ।" ਤੇ ਮੈਨੂੰ ਵੀ ਨਿਆਣਿਆਂ ਦੇ ਨਾਲ ਪਿਆਰ ਸੀ ਤੇ ਮੈਂ ਵੀ ਚੱਲ ਜਾਂਦੀ ਰਹੀ। ਮੈਨੂੰ ਕੀ ਪਤਾ ਸੀ ਵੀ ਆਹ ਸਿਆਪਾ ਇੱਥੇ ਤੱਕ ਹੀ ਪੈਣਾ ਮੇਰੇ ਗਲ।
ਤੇ ਅੱਗੇ ਤੋਂ ਮੈਂ ਇਹੋ ਸਮਝਾਉਣੀ ਆ ਹਰ ਇੱਕ ਨੂੰ ਵੀ ਕਦੇ ਵੀ ਨਾ ਭੁੱਲ ਕੇ ਕਿਸੇ ਰਿਸ਼ਤੇ ਦੀ ਗੱਲ ਵਿੱਚ ਨਾ ਆਵੇ।
ਮੈਂ ਕਦੇ ਸੋਚਿਆ ਹੀ ਨਹੀਂ ਕਿ ਮੇਰੀ ਕਿਸਮਤ 'ਚ ਨਾ ਜੇਲ੍ਹ ਵੀ ਹੋਊਗੀ। ਅਸੀਂ ਵੀ ਨਾ ਰੁਪਿੰਦਰ ਨਾਲ ਬੜਾ ਧੱਕਾ ਕੀਤਾ ਹੈ। ਉਦੋਂ ਕਿਤੇ ਉਹਦੀ ਮੰਨ ਲੈਂਦੇ, ਬਾਅਦ ਵਿੱਚ ਵੀ ਤੇ ਗੱਡੀ ਆਈ ਸੀ ਨਾ। ਮੰਮੀ ਨੇ ਵੀ ਕਿਤੇ ਮਾਸਾ ਸਬਰ ਨਹੀਂ ਕੀਤਾ। ਬਥੇਰਾ ਮੰਮੀ ਨੂੰ ਸਮਝਾਇਆ ਸੀ, ਮੰਮੀ ਵੀ ਮਾਸੀ ਦੇ ਪਿੱਛੇ ਲੱਗੇ ਸੀ, ਜਿੱਦਾਂ ਮਾਸੀ ਕਹਿੰਦੇ ਸੀ ਉਦਾਂ ਹੀ ਕਰੀ ਜਾਂਦੇ ਸੀ। ਹੁਣ ਮੈਨੂੰ ਇਕੱਲੀ ਨੂੰ ਭੁਗਤਣਾ ਪੈਣ ਡਿਆ ਵਾ। ਆਪ ਇਹ ਕਿੱਡੇ ਚਲਾਕ ਨਿਕਲੇ, ਇੱਕ ਵਾਰੀ ਨਹੀਂ ਕਿਤੇ ਪਿੱਛੇ ਆਏ ਕਿ ਚੱਲ ਅਸੀਂ ਕੁੜੀ ਦਾ ਹੀ ਪਤਾ ਲੈ ਲਈਏ। ਇੱਕ ਮੈਨੂੰ ਲੱਗਣ ਡਿਆ ਵਾ, ਉਦੋਂ ਲਵਲੀ ਭਾਜੀ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲੈ ਜਾਊਂਗਾ, ਇੱਕ ਵਾਰੀ ਮੈਨੂੰ ਜਾ ਲੈਣ ਦਿਓ। ਮੰਮੀ ਹੁਣੀ ਕਿਤੇ ਉੱਥੇ ਤਾਂ ਨਹੀਂ ਚੱਲ ਗਏ? ਮੈਨੂੰ ਵੇਖ ਲਓ ਇਕੱਲੀ ਨੂੰ ਛੱਡ ਕੇ ਇੱਥੇ। ਮੈਂ ਵੀ ਤੇ ਧੀ ਸੀ ਨਾ ਉਹਨਾਂ ਦੀ, ਮੇਰੇ ਬਾਰੇ ਸੋਚ ਲੈਂਦੇ। ਚੱਲ ਜੇ ਮੇਰੇ ਕੋਲ ਗਲਤੀ ਹੋ ਗਈ ਸੀ ਤੇ ਉਹੀ ਸੋਚਦੇ ਕਿ ਚੱਲ ਸਾਡੀ ਧੀ ਜੇਲ੍ਹ 'ਚ ਬੈਠੀ ਆ, ਅਸੀਂ ਉਹਨੂੰ ਕਢਵਾ ਲਈਏ। ਹੁਣ ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਣ ਡਈ। ਸਿਆਣੇ ਐਵੇਂ ਨਹੀਂ ਕਹਿੰਦੇ ਕਿ ਵਿਆਹ ਤੋਂ ਬਾਅਦ ਨਾ ਅਸਲੀ ਘਰ ਸਹੁਰਾ ਘਰ ਹੀ ਹੁੰਦਾ ਵਾ, ਪਰ ਨਾ ਮੈਂ ਨਹੀਂ ਸਮਝੀ। ਹੁਣ ਮੈਨੂੰ ਕਹਿਣ ਹਾਂ ਕਿ ਜੇਲ੍ਹ ਚੋਂ ਨਿਕਲ ਕੇ ਤੈਨੂੰ ਸਾਰਾ ਕੰਮ ਕਰਨਾ ਪੈਣਾ ਵਾ, ਮੈਂ ਤੇ ਭੱਜ ਕੇ ਕਰੂੰਗੀ ਕੰਮ। ਆਹ ਜੇਲ੍ਹ ਨਾਲੋਂ ਤੇ ਚੰਗਾ ਹੀ ਆ ਨਾ। ਉਦੋਂ ਮੈਂ ਵੀ ਨਹੀਂ ਸੀ ਸੋਚਿਆ, ਮੈਂ ਵੀ ਕੰਮ ਤੋਂ ਡਰਦੀ ਹੁੰਦੀ ਸੀ ਤੇ ਆਪਣੇ ਪਿੰਡ ਆ ਕੇ ਬਹਿ ਗਈ। ਮਾਸਾ ਨਹੀਂ ਸੋਚਿਆ ਕਿ ਉਹ ਵੀ ਮੇਰੀ ਮਾਂ ਵਾ, ਘਰ ਵਾਲਾ ਵਾ। ਜੇ ਘਰ ਵਾਲੇ ਨੇ ਮੈਨੂੰ ਸਮਝਾਇਆ ਸੀ ਤੇ ਤਾਂ ਵੀ ਨਹੀਂ ਮੈਂ ਕੁਝ ਸਮਝੀ।
ਸਾਰੀ ਰਾਤ ਨਾ ਮੈਨੂੰ ਨੀਂਦ ਨਹੀਂ ਆਈ। ਮਨ ਦੇ ਵਿੱਚ ਬੜੇ ਪੁੱਠੇ ਸਿੱਧੇ ਵਿਚਾਰ ਆਉਂਦੇ ਰਹੇ ਆ।
ਉਹ ਕਾਹਦੇ?
ਉਹ ਕਾਹਦੇ ਆਉਣੇ ਆ? ਮੈਨੂੰ ਇਹ ਆ, ਚੱਲ ਨਾ ਜੋਬਨ ਵਿਚਾਰਾ ਬਚ ਜੇ, ਭੈਣ ਤੇ ਉਹਦੀ ਅੱਗੇ ਚਲ ਗਈ ਆ। ਜੇ ਇਹਨੂੰ ਕੁਛ ਹੋ ਗਿਆ, ਉਹਨਾਂ ਦੇ ਤਾਂ ਘਰ ਦਾ ਹੀ ਬੇੜਾ ਗਰਕ ਹੋ ਜਾਣਾ ਵਾ। ਮੈਨੂੰ ਤਾਂ ਮਾਸਾ ਚੈਨ ਨਹੀਂ ਆਉਣ ਡਿਆ। ਮੇਰੇ ਦਿਲ ਦੀ ਗੱਲ ਪੁੱਛੋ ਤੇ ਮੈਨੂੰ ਤੇ ਇਹ ਆ, ਜਾ ਕੇ ਵੇਖੀਏ ਤੇ ਸਹੀ, ਜੇ ਮਾੜੀ ਮੋਟੀ ਉਹਦੀ ਜਾਨ ਹੈਗੀ ਤਾਂ ਉਹਨੂੰ ਬਚਾ ਲਈਏ।
ਰਮਨ, ਤੇਰਾ ਦਿਮਾਗ ਹੋ ਗਿਆ ਵਾ ਖਰਾਬ। ਜੇ ਉਹ ਬਚ ਗਿਆ ਨਾ ਤਾਂ ਅਸੀਂ ਪੱਕੇ ਜੇਲ੍ਹ 'ਚ ਹੀ ਜੇਲ੍ਹ 'ਚ ਆ, ਸਮਝ ਲੈ ਤੈਨੂੰ।
ਤੁਸੀਂ ਤੇ ਇੱਕੋ ਗੱਲ ਹੀ ਕਰੀ ਜਾਣ ਡਏ ਜੇ, ਪਰ ਮੇਰਾ ਮਨ ਨਹੀਂ ਮੰਨਦਾ। ਜਿੱਦਾਂ ਦਾ ਲਵਲੀ ਆ ਨਾ, ਸਾਨੂੰ ਆਪਣੇ ਪੁੱਤ ਦੇ ਵਿਚਾਰ ਆਉਂਦੇ ਆ ਨਾ, ਹਾਏ ਡਿਊਟੀ ਤੇ ਗਿਆ ਵਾ, ਫੋਨ ਨਹੀਂ ਆਇਆ, ਤੇ ਉਹਦੀ ਮਾਂ ਕੀ ਕਰਦੀ ਹੋਊਗੀ? ਰੱਬ ਨਾ ਕਰੇ ਉਹਨੂੰ ਕੁਛ ਹੋ ਗਿਆ, ਸਾਰੀ ਉਮਰ ਉਹਨੇ ਕਿੱਦਾਂ ਕੱਢਣੀ ਆ? ਆਪਣੇ ਆਪ ਨੂੰ ਕੋਸਦਿਆਂ ਹੀ ਮਰ ਜਾਣਾ ਉਹਨੇ ਵੀ ਧੀ ਵੀ ਹੱਥਾਂ ਚੋਂ ਗਵਾ ਲਈ ਆ ਤੇ ਪੁੱਤ ਵੀ ਗਵਾ ਲਿਆ ਵਾ।
ਤੇ ਪੁੱਤ ਫਿਰ ਕਰਨ ਕੀ ਆਏ ਸਾਡੇ ਘਰ? ਕੀ ਕੰਮ ਸੀ ਉਹਦਾ ਉੱਥੇ?
ਭੈਣ ਉਹਦੀ ਮਰ ਗਈ, ਅਸੀਂ ਸਾਰਾ ਟੱਬਰ ਭਗੌੜੇ ਸੀ ਤੇ ਉਹ ਸਾਡੇ ਘਰ ਕੀ ਕਰਨ ਆਇਆ ਸੀ? ਕੀ ਵੇਂਦਾ ਸੀ ਸਾਡੇ ਘਰ ਉਹ ਲੁਕ ਲੁਕ ਕੇ?
ਜਦੋਂ ਇਦਾਂ ਦੇ ਹਾਲਾਤ ਹੋਣ ਨਾ, ਰਿਸ਼ਤੇਦਾਰ ਆਂਢ ਗੁਆਂਢ ਬੜੀ ਚੁੱਕਣਾ ਦਿੰਦੇ ਹੁੰਦੇ ਆ ਵੀ ਇਦਾਂ ਨਹੀਂ ਇਦਾਂ ਕਰ ਦੋ, ਸਲਾਹਾਂ ਦੇਣ ਵਾਲੇ ਬੜੇ ਹੁੰਦੇ ਆ। ਉਹ ਫੇਰ ਵੀ ਨਿਆਣਾ ਸਿਆਣਾ ਵਾ, ਕਿਸੇ ਦੀਆਂ ਗੱਲਾਂ ਵਿੱਚ ਆ ਗਿਆ ਹੋਊਗਾ।
ਤੇ ਗੱਲਾਂ 'ਚ ਆ ਗਿਆ ਤੇ ਹੁਣ ਪਿਆ ਉੱਥੇ ਪਿਆ ਰਹਿਣ ਤੇ ਕਿ ਤੈਨੂੰ ਉਹਦੇ ਬੜਾ ਹੇਜ ਚੜਿਆ ਉਹਦਾ ਤੈਨੂੰ।
ਹਾਏ ਹਾਏ, ਮੈਨੂੰ ਹੇਜ ਕਾਹਦਾ ਚੜਨਾ ਵਾ?
ਹਾਂ।
ਮੈਨੂੰ ਤੇ ਇਹ ਆ ਕੈਮਰੇ ਕੁਮਰੇ ਸਾਰੇ ਲੱਗੇ ਆ, ਫਸ ਜਾਣਾ ਜੇ ਆਪਾਂ। ਚੱਲ ਜੇ ਬਾਜੂਗਾ।
ਉਹ ਕੁਛ ਨਹੀਂ ਹੁੰਦਾ।
ਨਹੀਂ ਮੰਨਣੀ ਮੇਰੀ ਗੱਲ ਤੇ ਮਰਜ਼ੀ ਕਰੋ।
ਇੰਨਾ ਉਹਨਾਂ ਦਾ ਦਿਮਾਗ ਜੇ ਕੰਮ ਕਰਦਾ ਹੁੰਦਾ ਤੇ ਫਿਰ ਘਾਟੇ ਕਾਹਦੇ ਸੀ?
ਬਥੇਰਾ ਦਿਮਾਗ ਕੰਮ ਕਰਦਾ ਵਾ, ਇਹਦਾ ਨਾ ਨਾ ਕਰੂਗਾ। ਹੋਰ ਰਿਸ਼ਤੇਦਾਰ, ਤੁਹਾਡਾ ਜਵਾਈ ਜਿਹੜਾ ਉਹਦਾ ਹੀ ਬਥੇਰਾ ਦਿਮਾਗ ਕੰਮ ਕਰਦਾ ਵਾ, ਉਹਨੇ ਸਾਰੀਆਂ ਸਕੀਮਾਂ ਦੇਣੀਆਂ, ਵੇਖ ਲਿਓ।
ਜਵਾਈ ਦਾ ਵੀ ਕਰਦੇ ਆ ਕੋਈ ਇਲਾਜ, ਜਿੱਦਾਂ ਇਹਦਾ ਕੀਤਾ ਕਿ ਨਹੀਂ, ਇਦਾਂ ਜਵਾਈ ਦਾ ਕਰ ਦੇਣਾ।
ਤੁਸੀਂ ਜਿੱਦਾਂ ਮਰਜ਼ੀ ਕਹੀ ਜਾਂਦੇ ਜੇ ਨਾ, ਪਰ ਮੇਰਾ ਮਨ ਨਹੀਂ ਮੰਨਣ ਡਿਆ, ਪਤਾ ਨਹੀਂ ਕੀ ਗੱਲ ਆ, ਭੈੜੇ ਭੈੜੇ ਜਿਹੇ ਵਿਚਾਰ ਆਉਣ ਡਏ ਆ।
ਉਦੋਂ ਤੇਰੇ ਮਨ 'ਚ ਭੈੜੇ ਵਿਚਾਰ ਨਹੀਂ ਆਉਂਦੇ ਜਦੋਂ ਉਹਦੀ ਭੈਣ ਨੂੰ ਮਾਰਿਆ ਸੀ? ਤੇ ਜੇ ਨਹੀਂ ਨਾ ਤੈਨੂੰ ਜ਼ਿਆਦਾ ਉਹਦਾ ਹੇਜ ਵਾ ਤੇ ਤੈਨੂੰ ਮੈਂ ਉੱਥੇ ਛੱਡ ਆਉਣਾ ਵਾ, ਨਾਲੇ ਫਿਰ ਚੱਲ ਜਾਏਂਗੀ ਸੰਦੀਪ ਲਾਗੇ। ਇੱਕੋ ਗੱਲਾਂ ਕਰਦੇ ਰਹਿੰਦੀਆਂ ਤੁਸੀਂ ਮਾਵਾਂ ਧੀਆਂ, ਠੀਕ ਆ?
ਇੱਕੋ ਗੱਲ ਨਾ ਕਰੀ ਜਾਓ, ਜੇ ਉਦੋਂ ਮੇਰੇ ਕੋਲ ਗਲਤੀ ਹੋ ਹੀ ਗਈ ਹੈ ਨਾ, ਬਾਰ-ਬਾਰ ਉਹ ਗਲਤੀ ਜਤਾਈ ਜਾਣ ਡਏ ਜੇ। ਖੁਰੇ ਮੈਂ ਕਿੰਨਾ ਕੁ ਪਛਤਾਉਣ ਡਈ ਆ। ਜੇ ਉਹ ਕੰਮ ਮੈਂ ਨਾ ਨਾ ਕਰਦੀ, ਅੱਜ ਆਹ ਦਿਨ ਮੈਨੂੰ ਵੇਖਣ ਨੂੰ ਨਾ ਮਿਲਦੇ, ਮੈਂ ਵੀ ਆਪਣੇ ਘਰ ਬੈਠੀ ਹੁੰਦੀ। ਆ ਧੱਕੇ ਧੋੜੇ ਹੀ ਆ, ਕਦੀ ਕਿਸੇ ਬੰਬੀ ਤੇ ਜਾ ਤੇ ਕਦੀ ਕਿਸੇ ਬੰਬੀ ਤੇ ਜਾ। ਵੇਖਣ ਵਾਲੇ ਵੀ ਆਂਦੇ ਹੋਣੇ ਆ, ਖੁਰੇ ਕੀ ਆ ਜਿਹੜੇ ਇਦਾਂ ਹੀ ਤੁਰੇ ਫਿਰਦੇ ਆ। ਆਪਣੇ ਘਰ ਬੜੀ ਵਧੀਆ ਰੋਟੀ ਖਾਣ ਡਏ ਹਾਂ, ਮੈਂ ਵੀ ਲਾਲਚ ਵਿੱਚ ਹੀ ਆ ਗਈ।
ਰਮਨ, ਤੂੰ ਵੀ ਉਦੋਂ ਵਾਰ ਨੂੰ ਤਲਵਾਰਾਂ ਮਾਰਦੀ ਹੁੰਦੀ ਸੀ। ਤੈਨੂੰ ਮੈਂ ਕਹਿੰਦਾ ਹੁੰਦਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਕੱਢੀ ਜਾ, ਗੱਡੀ ਸਾਡੇ ਕੋਲ ਹੈਗੀ ਆ।
ਹੁਣ ਨਾ ਸਾਰਾ ਗੋਗਾ ਮੇਰੇ ਸਿਰ ਤੇ ਪੱਥ ਦੋ। ਉਦੋਂ ਸਾਰਿਆਂ ਨੂੰ ਅੱਗ ਲੱਗੀ ਸੀ ਵੀ ਗੱਡੀ ਦਵਾ ਦਵ ਸਾਡੇ ਘਰ ਆ ਜੇ। ਉਦੋਂ ਤਾਂ ਮੁੰਡਾ ਵੀ ਨਾਂ ਦੱਸਦਾ ਸੀ ਵੀ ਆਹ ਗੱਡੀ ਨਹੀਂ ਆਉਣੀ ਚਾਹੀਦੀ ਤੇ ਆਹ ਆਉਣੀ ਚਾਹੀਦੀ ਆ। ਹੁਣ ਮੈਨੂੰ ਗਲਤ ਕਹੀ ਜਾਓ ਵੀ ਤੂੰ ਹੀ ਗਲਤ ਵਾ, ਕਸੂਰ ਹੀ ਸਾਰਾ ਤੇਰਾ ਵਾ। ਮੈਂ ਪੈ ਜਾਣੀ ਕਿ ਖੂਹ ਖਾਤੇ ਵਿੱਚ, ਫੇਰ ਤੁਹਾਨੂੰ ਸਾਰੇ ਟੱਬਰ ਨੂੰ ਠੰਡ ਪੈ ਜਾਊਗੀ, ਸਾਰੇ ਮੇਰੇ ਦੁਆਲੇ ਹੀ ਹੋਏ ਜੇ।
ਤੇ ਜੇ ਮੁੰਡਾ ਗੱਡੀ ਮੰਗਦਾ ਸੀ ਤੇ ਹੁਣ ਉੱਥੇ ਜਾ ਕੇ ਬੈਠਾ ਜਾਂ ਤੇ ਆਏ ਇੱਥੇ ਹੁਣ। ਮਰਨ ਤੇ ਅਸੀਂ ਡਏ ਦੋਵੇਂ ਜੀ, ਕਦੀ ਕਿਤੇ ਤੇ ਕਦੀ ਕਿਤੇ।
ਤੇ ਕਰ ਦੋ ਉਹਨੂੰ ਫੋਨ ਫਿਰ ਵੀ ਆ ਜਾ। ਹੱਦ ਹੋ ਗਈ ਤੁਹਾਡੇ ਵਾਲੀ।
ਕੀ ਕਰਨੇ?
ਦੇਖ ਪਰਮੀਤ।
ਹਾਂਜੀ।
ਕਿੰਨੀ ਹਿੰਮਤ ਵੱਧ ਗਈ ਇਹਨਾਂ ਦੀ, ਹੈਂ।
ਉਹੀ ਤੇ ਮੈਂ ਸੋਚਣ ਡਈ ਹਾਂ ਕਿ ਕਿਸੇ ਦਾ ਡਰ ਹੀ ਹੈ ਨਹੀਂ ਇਹਨਾਂ ਨੂੰ।
ਇੱਕ ਗੱਲ ਹੀ ਉਹ ਕਿ ਰੱਬ ਦਾ ਸ਼ੁਕਰ ਆ ਜੋ ਬੰਦਾ ਬਚਾਅ ਹੋ ਗਿਆ।
ਉਹ ਵੀ ਟਾਈਮ ਤੇ ਚੱਲ ਗਏ ਤਾਂ ਹੀ ਬਚਾਅ ਹੋ ਗਿਆ, ਜੇ ਥੋੜ੍ਹੇ ਲੇਟ ਹੋ ਜਾਂਦੇ ਫਿਰ ਕੀ ਹੋਣਾ ਸੀ?
ਗਲਤੀ ਇਹਨੇ ਵੀ ਕੀਤੀ ਹੈ ਨਾ, ਮੈਨੂੰ ਨਾਲ ਲੈ ਜਾਂਦਾ ਜਾਂ ਦਲਜੀਤ ਨੂੰ ਨਾਲ ਲੈ ਜਾਂਦਾ, ਇਹ ਵੀ ਇਕੱਲਾ ਹੀ ਜਾ ਵੱਜਿਆ ਉੱਥੇ।
ਉਹਨੂੰ ਕੀ ਪਤਾ ਸੀ ਕਿ ਉਹ ਉੱਥੇ ਹੈਗੇ, ਉਹ ਤਾਂ ਉੱਦਾਂ ਹੀ ਚੈੱਕ ਕਰਨ ਗਿਆ ਸੀ।
ਹੂੰ।
ਜੇ ਉਹਨੇ ਕਿਤੇ ਬਾਹਰ ਆਉਂਦਿਆਂ ਕਿਤੇ ਵੇਖਿਆ ਹੀ ਕਿਸੇ ਨੂੰ ਤਾਂ ਫੋਨ ਕਰ ਲੈਂਦਾ, ਤੁਹਾਨੂੰ ਕਰ ਲੈਂਦਾ ਜਾਂ ਦਲਜੀਤ ਨੂੰ ਕਰ ਲੈਂਦਾ, ਤੇ ਕਿਸੇ ਨੂੰ ਵੀ ਨਹੀਂ ਕੀਤਾ। ਉਹ ਤਾਂ ਚੰਗੇ ਵੇਲੇ ਤੁਸੀਂ ਚਲੇ ਗਏ ਦੋਵੇਂ ਜਾਣੇ ਤੇ ਵੇਖ ਲਿਆ। ਇਹ ਹੋਰ 2 ਦਿਨ ਲੇਟ ਹੋ ਜਾਂਦੇ ਜਾਂ ਕਿਤੇ ਪਤਾ ਨਾ ਲੱਗਦਾ ਤੇ ਫਿਰ ਕੀ ਹੋਣਾ ਸੀ? ਉੱਥੇ ਕਿਹੜਾ ਕੋਈ ਹੈਗਾ ਸੀ ਸਾਂਭਣ ਵਾਸਤੇ? ਉਹ ਆਪ ਤਾਂ ਭੱਜ ਗਏ।
ਆਪਣੇ ਆਪਣੇ ਵੱਲੋਂ ਤੇ ਉਹ ਮਾਰ ਹੀ ਗਏ ਸੀ।
ਆਹੋ।
ਆਪ ਤੇ ਮਾਰ ਕੇ ਸੁੱਟ ਗਏ ਉਹ। ਤੇ ਚਲੋ, ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ। ਚਲੋ ਉੱਦਾਂ ਇੱਕ ਗੱਲ ਈ ਓ ਕਿ ਪੁਲਿਸ ਨੇ ਨਾ ਸਾਰਾ ਹੀ ਸੀਨ ਕੈਮਰੇ 'ਚ ਵੇਖ ਲਿਆ।
ਹਾਂਜੀ।
ਅੱਗੇ ਤੇ ਅਸੀਂ ਦੱਸਦੇ ਸੀ ਨਾ ਪੁਲਿਸ ਨੂੰ, ਤੇ ਹੁਣ ਉਹਨਾਂ ਨੇ ਆਪ ਵੇਖ ਲਿਆ ਸਭ ਕੁਝ।
ਹਾਂਜੀ।
ਤੇ ਪੁਲਿਸ ਵੀ ਬੜੀ ਔਖੀ ਆ ਇਹਨਾਂ ਤੇ, ਛੱਡਦੇ ਨਹੀਂ ਹੁਣ ਉਹ ਇਹਨਾਂ ਨੂੰ, ਕਿਉਂਕਿ ਦੂਜਾ ਕਤਲ ਇਹ ਕਰ ਦੇਣ ਲੱਗੇ ਸੀ।
ਤਾਂ ਵੀ ਸ਼ੁਕਰ ਹੈ ਕੈਮਰੇ ਉੱਥੇ ਲੱਗੇ, ਤਾਂ ਹੀ ਉਹਨਾਂ ਨੂੰ ਸਬੂਤ ਮਿਲ ਗਿਆ, ਨਹੀਂ ਤੇ ਆਪਾਂ ਉਹਨਾਂ ਨੇ ਕਿੱਦਾਂ ਯਕੀਨ ਕਰਨਾ ਸੀ ਸਾਡੀਆਂ ਗੱਲਾਂ ਤੇ।
ਪਰ ਪਰਮੀਤ, ਇੱਕ ਗੱਲ ਹੈ, ਕੈਮਰੇ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਵਾਰਦਾਤ ਉਹ ਕਰ ਚੱਲੇ ਸੀ।
ਮੈਨੂੰ ਤਾਂ ਕਿੰਨਾਂ ਦੀ ਇਸ ਗੱਲ ਸਮਝ ਨਹੀਂ ਆਉਂਦੀ ਕਿ ਵੀ ਜਿਨ੍ਹਾਂ ਨੇ ਉਹਨਾਂ ਦਾ ਘਰ ਖਰਾਬ ਕਰਤਾ ਮਾਸੀ ਮਾਸੜ ਨੇ, ਉਹਨਾਂ ਨੂੰ ਹਜੇ ਵੀ ਨਾਲ ਰੱਖਿਆ ਉਹਨਾਂ ਨੇ।
ਸੱਟ ਉਹਨੇ ਹੀ ਮਾਰੀ ਹੈਗਾ, ਉਹ ਕਿਤੇ ਪਹਿਲੇ ਆ ਕੇ ਬੈਠੇ ਸੀ ਘਰ ਇਹਨਾਂ ਦੇ।
ਸਾਰੇ ਘਰ ਦਾ ਉਜਾੜਾ ਕਰਤਾ ਉਹਨਾਂ ਨੇ, ਤੇ ਹਜੇ ਵੀ ਨਾਲ ਉਹਨਾਂ ਦੇ ਫਿਰਨ ਦੇ ਆ।
ਚੱਲ ਕੋਈ ਗੱਲ ਨਹੀਂ।